ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਕਰਮਸਰ ਰੜਾ ਸਾਹਿਬ, ਡਿਸਟ੍ਰਿਕਟ ਲੁਧਿਆਣਾ। ਇਸ ਸਮੇਂ ਅਸੀਂ ਆਪਦੀ ਜਿਹੜੀ ਗੱਡੀ ਹੈ ਉਹ ਪਾਰਕ ਕਰ ਚੁੱਕੇ ਹਾਂ ਜੀ ਅਤੇ ਅੱਗੇ ਹੁਣ ਅਸੀਂ ਅੰਦਰ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ। ਉਸ ਤੋਂ ਬਾਅਦ ਆਹ ਦੇਖੋ ਜੀ, ਦੇਖ ਸਕਦੇ ਹੋ।
ਹੁਕਮੇ ਹੀ ਸਭ ਜਗਤ ਉਪਾਇਆ, ਹੁਕਮ ਮੰਨੇ ਸੋਈ ਸੁਖ ਪਾਏ, ਹੁਕਮ ਸਿਰ ਸਾਹਾ ਬਾਤ ਸਾਹਾ। ਸੱਚਾ ਸਤਿਗੁਰ ਸ਼ਬਦ ਹਮਾਰਾ, ਤਿਸੈ ਸ਼ਬਦ ਕਰੈ ਸਾਹਾ। ਆਪੇ ਕਰਤਾ ਕਰ ਕਰ ਵੇਖੈ, ਦੇਂਦਾ ਸਾਸ ਗਿਰਾਹੇ, ਓਟ ਮਤੇ ਕਿਸੈ ਜਾਏ।
ਇੱਥੇ ਲਾ ਦੀ ਜੁੱਤੀ।
ਹਰ ਸਾਸ
ਬਸ ਉਹਨੇ ਰੋਟੀਆਂ ਪਕਾਉਣੀਆਂ ਤਾਂ ਜਾ ਕੇ ਸਬਜ਼ੀ ਬਣੀ ਪਈ ਹੈ।
ਕੈਲਗਰੀ ਵਾਲੇ ਗੁਰਦੁਆਰੇ ਥੋੜੇ ਜਿਹੇ ਇੱਥੋਂ ਪੈਕ ਕਰਕੇ ਲੈ। ਉੱਥੇ ਬੁੜੀਆਂ ਆਈਂ ਕਰਦੀਆਂ ਨੇ, ਹਾਂ, ਉੱਥੇ ਜਿਹੜੀਆਂ ਦੋ ਚਾਰ ਆਪ ਆਉਂਦੀਆਂ ਨੇ ਉਹ ਖਾ ਲੈਂਦੇ, ਬਾਕੀ ਸਾਰਿਆਂ ਦੇ ਬੈਗਾਂ ਪਰਸ ਦੇ ਵਿੱਚ।
ਮੈਂ ਲੈ ਲਏ ਸੀ ਪੈਸੇ।
ਜਾਂ ਇਹਦੇ 100 ਦੇ ਹੋਰ ਲਿਆ।
ਸਭ ਰਸ ਦੇ ਅੰਦਰ ਪਾਏ, ਬਿਰਲੇ ਕੋ ਗੁਰ ਸ਼ਬਦ ਬੁਝਾਏ, ਅੰਦਰ ਕੋ ਸ਼ਬਦ ਸਾਲਾਹੇ, ਬਾਹਰ ਨਾਹੀ ਜਾਹੇ।
ਬਿਨ ਜਾਕੇ ਕਾਜ ਕਿਸੈ ਨ ਆਇਆ, ਗੁਰ ਚਰਨ ਪਰਸਤ ਕੀ ਜਾਇਆ। ਅਮਰਾ
ਸਰੋਵਰ ਇੱਧਰ ਆ?
ਹਾਂ ਹਾਂ।
ਖਜੂਰ ਦੀ ਫੋਟੋ ਬਣਾਉਣੀ ਸੀ।
ਉੱਥੇ ਜਾ ਕੇ ਮੈਂ ਕਿਹਾ ਪਹਿਲਾਂ ਆਪਾਂ ਚੱਲਾਂਗੇ ਦਰਬਾਰ ਸਾਹਿਬ, ਫਿਰ ਆਪਾਂ ਚੱਲਾਂਗੇ ਭੋਰਾ ਸਾਹਿਬ, ਭੋਰਾ ਸਾਹਿਬ ਜਾ ਕੇ
ਉਸਤਤ ਕਰਮੈ ਜੋਗ ਪੌੜੀ। ਖਾ ਖੜਾ ਖੜਾ ਹੋਤਾ ਜੋ ਹੈ ਪੂਰਬ ਸਦਾ। ਅਰਾਧ ਹੋਤ ਪਰਾਨੀ ਮੰਗਲ ਜਾਪੈ ਜਪ ਦਿਨ ਰਾਤੀ। ਸੰਗ ਤੁਹਾਰ ਏਕ ਨਾ ਜਾਈ। ਊਠ ਜਪ ਦਿਨ ਰਾਤ। ਬੁੱਢੀਐ ਖਿਨ ਖਿਨ ਭੁੱਲਨ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਪੌੜੀ। ਲੂਣ ਹਰਾਮੀ ਗੁਨਹਿਗਾਰ, ਬੇਗਾਨਾ ਅਲਪ ਮਤ। ਜੀਉ ਪਿੰਡ ਜਿਨ ਸੁਖ ਦੀਏ, ਤਾਹੇ ਨਾ ਜਾਣਤ ਤਤ। ਲਾਹ ਮਾਇਆ
ਖਜੂਰਾਂ।
ਲਾਲਚ ਝੂਠ ਵਿਕਾਰ ਮੋਹ, ਪਿਆ ਖੰਪੈ ਮਲ ਮਾਹੇ। ਲੰਪਟ ਚੋਰ ਨਿੰਦਕ ਮਹਾ ਅਨੇਕ, ਭਉਜਲ ਤੇ ਕਾਢੋ ਪ੍ਰਭੂ, ਨਾਨਕ ਤੇਰੀ ਟੇਕ। ਪੌੜੀ। ਖੇਲਤ ਖੇਲਤ ਆਇਓ, ਅਨਿਕ ਜੋਨ ਦੁਖ ਪਾਏ। ਖੇਦ ਮਿਟੇ ਸਾਧੂ ਮਿਲਤ, ਸਤਿਗੁਰ ਬਚਨ ਸਮਾਏ। ਤੁਮਾ ਰਹੀ ਸਤ ਸੰਜਿਓ, ਆਇਓ ਅੰਮ੍ਰਿਤ ਨਾਮ। ਕਰੀ ਕਿਰਪਾ ਠਾਕੁਰ ਭਈ, ਅਨੰਦ ਸੂਖ ਵਿਸਰਾਮ। ਏਕ ਨਿਗਾਹੀ ਬਹੁਤ ਲਾਭ, ਘਰ ਆਏ ਭਗਵੰਤ। ਖਰਾ ਦਿਲਾਸਾ।
ਜੀਆ ਆਏ ਮਿਲੇ ਭਗਵੰਤ। ਆਪਨ ਕੀਆ ਕਰੇ ਆਪ, ਆਗੇ ਪਾਛੇ ਆਪ। ਨਾਨਕ ਸੋ ਸਲਾਹੀਐ, ਜੇ ਘਟ ਘਟ ਰਹਿਆ ਵਿਆਪ। ਸਲੋਨ ਜਾ ਕੈ ਸਦਾ ਵਿਵੇਕ। ਹੇ ਅਪਰੰਪਰ ਹਰ ਹਰੇ, ਹੈ ਪੀ ਹੋ ਬਨਹਾਰ। ਹੇ ਸੰਤਹਿ ਕੈ ਸਦਾ ਸੰਗ, ਨਿਧਾਰਾ ਆਧਾਰ। ਹੇ ਠਾਕੁਰ ਹੋ ਦਾਸਰੋ, ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਨਾਮ ਦਾਨ, ਰਾਖੋ ਹੀਐ ਪਰੋਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਹਿਰਾਸ ਸਾਹਿਬ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲਿਆ। ਚੌਥਾ ਸੋ ਪੁਰਖ ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮ ਅਗਮ ਅਪਾਰਾ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ।
ਹੁੰਦਾ ਹੀ ਹੈ ਕੀ ਇਹਨੂੰ ਗੁੱਸਾ।
ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵਹੁ ਸੰਤ ਹੋ ਜੀ, ਸਭ ਦੋਖ ਵਿਸਾਰਣਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਬਾਹਰੋਂ ਮੱਥਾ ਟੇਕਿਆ ਨਾ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਨ। ਹਰ ਧਿਆਵਹਿ ਹਰ ਧਿਆਵਹਿ ਸੋਈ ਆਪੈ ਜੀ, ਤੂੰ ਆਪੇ ਕਰੈ ਜੋ ਹੋਈ, ਸਦਾ।
ਸਭ ਪਾਈ ਜੀ, ਤੁਧ ਆਪੇ ਸਿਰਜ ਸਭ ਕੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹੱਲਾ ਚੌਥਾ।
ਨਹੀਂ, ਮੈਟ ਵਿਛਾਏ ਹੋਏ।
ਤੂੰ ਕਰਤਾ ਸਚਿਆਰ ਮੈਡਾ ਸਾਈ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੁ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ।
ਅੰਦਰ ਦੀ ਜਾਣਾ, ਬਾਹਰ ਦੀ ਜਾਣਾ?
ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ।
ਮਾਤਾ, ਅੰਦਰ ਦੀ ਜਾਣਾ, ਬਾਹਰ ਦੀ ਜਾਣਾ? ਅੰਦਰ ਦੀ ਜਾਣਾ ਕਿ ਬਾਹਰ ਦੀ ਜਾਣਾ?
ਦੇਖ ਲਓ ਜਿੱਥੇ ਮਰਜ਼ੀ।
ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸ ਨੋ ਤੂੰ ਜਾਣਹਿ ਸੋਈ ਜਨ ਜਾਣੈ, ਹਰ ਗੁਣ ਸਦੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਵਰ ਨ ਕੋਏ। ਤੂੰ ਕਰ ਕਰ ਵੇਖਹਿ ਜਾਣਹਿ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਚਿਤ ਸਰਵਰਣੈ ਭਈ ਨਿਵਾਸਾ, ਪਾਣੀ ਪਾਵਕ ਤਿਨ ਹੈ ਕੀਆ। ਪੰਕਜ ਮੋਹ ਗਗਨ ਹੀ ਚਾਲੈ, ਹਮ ਦੇਖਾ ਤੇ ਡੂਬੀਅਲੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ।
ਆ ਜਾਓ, ਆ ਜਾਓ।
ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਆਸਾ ਮਹੱਲਾ ਪੰਜਵਾਂ।
ਅਮਨ, ਹਾਂ ਹਾਂ, ਪੱਕਾ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਐਂ ਫੋਨ ਫੜਨ ਨਾ ਇਹ 'ਚ ਉਹ ਇਹ ਐਂ ਮੈਂ ਤਾਂ ਮੇਰੇ ਉਂਗਲਾਂ ਨਾਲ ਫੜਾਇਆ ਨਾ ਇਕੱਲੇ ਨਾਲ।
ਹਰ ਕਾਜ ਤੇਰਾ ਸਾਧ ਸੰਗਤ ਭਜ ਕੇਵਲ ਨਾਮ।
ਮੈਂ ਫੜਦਾ ਨਹੀਂ ਨਹੀਂ
ਉਹਦੇ ਫੜਾ।
ਸਰੰਜਾਮ ਲਾਗੇ ਦਾਸ ਜਾਨ ਤੁਮੇ ਲੇਹੁ ਉਬਾਰੇ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰ।